Pretiy Zinta ਦਾ ਜਨਮ ਉੱਨੀ ਸੌ ਪਚੱਤਰ ਸ਼ਿਮਲੇ ਦੇ ਵਿੱਚ ਹੋਇਆ ਸੀ। ਪ੍ਰੀਤੀ ਜਿੰਟਾ ਸਿਰਫ ਤੇਰਾਂ ਸਾਲ ਦੀ ਸੀ ਜਦੋਂ ਉਹਨਾਂ ਦੇ ਪਿਤਾ ਦੀ ਇੱਕ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਪ੍ਰੀਤੀ ਜਿੰਟਾ ਦੇ ਪਿਤਾ ਫੌਜ ਦੇ ਵਿੱਚ ਨੌਕਰੀ ਕਰਦੇ ਸੀ। ਇਸੇ ਕਰਕੇ ਪ੍ਰੀਤੀ ਜਿੰਟਾ ਨੇ ਪਹਿਲਗਾਮ ਦੇ ਵਿੱਚ ਮਾਰੇ ਗਏ ਸੈਲਾਨੀਆਂ ਨੂੰ ਇੱਕ ਕਰੋੜ ਰੁਪਇਆ ਮਦਦ ਵਜੋਂ ਦਿੱਤਾ। ਛੋਟੀ ਉਮਰ ਦੇ ਵਿੱਚ ਹੀ ਪ੍ਰੀਤੀ ਜਿੰਟਾ ਫਿਲਮਾਂ ਦੇ ਵਿੱਚ ਕੰਮ ਕਰਨ ਲੱਗ ਪਈ। ਪਹਿਲੀ ਫਿਲਮ ਸੀ ਦਿਲ ਸੇ ਤੇ ਉਸ ਤੋਂ ਬਾਅਦ ਕਾਫੀ ਸੁਪਰ ਹਿੱਟ ਫਿਲਮਾਂ ਪ੍ਰੀਤੀ ਜਿੰਟਾ ਨੇ ਦਿੱਤੀਆਂ, ਪਰ ਦੋ ਹਜ਼ਾਰ ਅੱਠ ਵਿੱਚ ਪ੍ਰੀਤੀ ਜਿੰਟਾ ਨੇ ਫਿਲਮਾਂ ਤੋਂ ਸੰਨਿਆਸ ਲੈ ਲਿਆ ਤੇ ipl ਦੇ ਵਿੱਚ ਪੰਜਾਬ ਦੀ ਟੀਮ ਖਰੀਦੀ। ਲਗਾਤਾਰ ਸਤਾਰਾਂ ਸਾਲ ਤੋਂ ਪੰਜਾਬ ਦੀ ਟੀਮ ਦੇ ਨਾਲ ਪ੍ਰੀਤੀ ਜਿੰਟਾ ਜਿਹੜੀ ਜੁੜੀ ਹੋਈ ਆ। ਇਸ ਵਾਰ ਪੰਜਾਬ ਦੀ ਟੀਮ ਜਿਹੜੀ ਗਿਆਰਾਂ ਸਾਲਾਂ ਬਾਅਦ ਫਾਈਨਲ ਦੇ ਵਿੱਚ ਪਹੁੰਚੀ ਆ। ਪ੍ਰੀਤੀ ਜਿੰਟਾ ਨੇ ਇੱਕ ਸੌ ਦਸ ਕਰੋੜ ਪੰਜਾਹ ਲੱਖ ਲਾ ਕੇ ਪੰਜਾਬ ਦੇ ਖਿਡਾਰੀਆਂ ਨੂੰ ਖਰੀਦਿਆ, ਜਿਹਦੇ ਵਿੱਚ ਛੱਬੀ ਕਰੋੜ ਪਚੱਤਰ ਲੱਖ ਤਕਰੀਬਨ ਆਇਰ ਨੂੰ ਦਿੱਤਾ ਹੈ, ਅਠਾਰਾਂ ਕਰੋੜ ਯੁਜ਼ਵੇਂਦਰ ਚਹਿਲ ਤੇ ਅਠਾਰਾਂ ਕਰੋੜ ਹੀ ਪੰਜਾਬ ਦੇ ਪੁੱਤ ਅਰਸ਼ਦੀਪ ਤੇ ਬਾਕੀ ਖਿਡਾਰੀਆਂ ਨੂੰ ਵੀ ਬਹੁਤ ਪੈਸਿਆਂ ਦੇ ਵਿੱਚ ਖਰੀਦਿਆ ਹੈਗਾ। ਦੱਸ ਦਈਏ, ਰਿਸ਼ੀਕੇਸ਼ ਦੇ ਵਿੱਚ ਚੌਂਤੀ ਕੁੜੀਆਂ ਦੀ ਮੁਫਤ ਪੜ੍ਹਾਈ ਤੇ ਉਹਨਾਂ ਨੂੰ ਪਾਲਣ ਪੋਸ਼ਣ ਦਾ ਖਰਚਾ ਜਿਹੜਾ ਪ੍ਰੀਤੀ ਜਿੰਟਾ ਦਿੰਦੀ ਆ। ਅੱਜ rcb ਤੇ ਪੰਜਾਬ ਦਾ ਫਾਈਨਲ ਆ। ਜੇਕਰ ਤੁਸੀਂ ਪ੍ਰੀਤੀ ਜਿੰਟਾ ਤੇ ਪੰਜਾਬ ਦੀ ਟੀਮ ਨੂੰ ਸਪੋਰਟ ਕਰ ਰਹੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।